ਹੁਣ ਤੁਸੀਂ ਕੱਲ੍ਹ ਦੀ ਘਟਨਾ ਲੈ ਲਓ, ਰਾਮਪੁਰਾ ਫੂਲ ਦੇ ਵਿੱਚੋਂ ਇੱਕ ਬੱਚਾ ਜਿਹੜਾ ਉਹ ਚੱਕ ਲਿਆ ਜਾਂਦਾ ਹੈਗਾ, ਬਾਅਦ ਚ ਫੋਟੋਆਂ ਵੀ ਆ ਜਾਂਦੀਆਂ, ਵੀਡੀਓ ਵੀ ਆ ਜਾਂਦੀ ਹੈ ਕਿ ਮੋਟਰਸਾਈਕਲ ਦੇ ਉੱਤੇ ਜਿਹੜਾ ਬੰਦਾ ਲੈ ਕੇ ਜਾ ਰਿਹਾ ਉਸ ਨੂੰ ਬਰਗਲਾ ਕੇ ਲੈ ਕੇ ਜਾ ਰਿਹਾ, ਕੌਣ ਆ ਬੰਦਾ ਨਹੀਂ ਪਤਾ ਲੱਗ ਰਿਹਾ। ਅੱਜ ਉਹ ਬੱਚਾ ਮਲੇਰਕੋਟਲਾ ਦੇ ਨੇੜੇ ਇੱਕ ਕਿਸੇ ਵਿਅਕਤੀ ਨੂੰ ਮਿਲਦਾ ਹੈਗਾ ਨਹਿਰ ਦੇ ਕਿਨਾਰੇ ਬੇਹੋਸ਼ੀ ਦੀ ਹਾਲਤ ਦੇ ਵਿੱਚ।
ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਐਦੋਂ ਵੱਧ ਮਾੜੇ ਹਾਲਾਤ ਨਹੀਂ ਦੇਖੇ ਨਹੀਂ ਜਾ ਸਕਦੇ। ਕਿਉਂ?
ਹੂੰ
ਤੁਹਾਡੀ ਅੱਧੀ ਪੀੜ੍ਹੀ ਨਸ਼ੇ 'ਚ ਹੈ।
ਜੀ, ਤੁਸੀਂ ਇਹ ਦੇਖ
ਪਹਿਲਾਂ ਆਪਾਂ ਇਹ ਸੁਣਿਆ ਸੀਗਾ ਵੀ ਤਾਰਾਂ ਚੱਕ ਲਈਆਂ, ਚੱਲ ਲੋਹਾ ਖਾ ਗਏ ਜਾਂ ਸਰੀਏ ਚੱਕ ਕੇ ਲੈ ਗਏ, ਇੱਦਾਂ ਦੀਆਂ ਗੱਲਾਂ ਸੁਣੀਆਂ ਸੀ, ਹਨਾ। ਜਵਾਕ ਚੱਕ ਕੇ ਲੈ ਗਏ, ਸੋਨਾ ਲੁੱਟ ਲਿਆ।
ਨਹੀਂ ਇਹ ਆਪਾਂ ਇਹ
ਕੱਲ੍ਹ ਅਸੀਂ ਰਾਤੀ ਸ਼ਾਇਦ ਆਈ ਜਾਂਦੇ ਸੀ ਲੁਧਿਆਣੇ ਤੋਂ ਪਟਿਆਲੇ, ਰਾਹ 'ਚ ਇੱਕ ਕਰੂਜ਼ ਗੱਡੀ ਪਹਿਲਾਂ ਉਹਨੇ ਟੱਕਰ ਮਾਰੀ ਕਿਸੇ ਦੇ ਵਿੱਚ, ਫਿਰ ਉਹ ਘੁੰਮ ਕੇ ਡਿਵਾਈਡਰ ਦੇ ਵਿੱਚ ਜਾ ਵੱਜੀ ਇੰਨੀ ਸਪੀਡ 'ਤੇ।
ਹੂੰ ਜੀ
ਅਸੀਂ ਰੁਕੇ ਵੇਖਿਆ, ਪੂਰੇ ਨਸ਼ੇ ਨਾਲ ਰੱਜੇ ਹੋਏ ਤਿੰਨੇ ਜਾਣੇ, ਇੱਕ ਇੱਕ ਤਾਂ ਉਤਰਿਆ ਨਹੀਂ ਥੱਲੇ, ਪਿੱਛੇ ਬੈਕ ਸੀਟ 'ਤੇ ਬੈਠਾ, ਥੱਲੇ ਨਹੀਂ, ਉਹਨੂੰ ਪਤਾ ਨਹੀਂ ਵੀ ਗੱਡੀ ਵੱਜ ਗਈ ਨਹੀਂ ਵੱਜੀ, ਕੀ ਹੋਇਆ ਕੀ ਨਹੀਂ ਹੋਇਆ। ਕੱਲ੍ਹ ਨੂੰ ਤੁਸੀਂ ਇਹ ਗੱਲ ਕਿਵੇਂ ਕਹਿ ਦੋਗੇ ਵੀ ਪੰਜਾਬ ਸੇਫ ਹੈ ਰਹਿਣ ਵਾਸਤੇ ਜਵਾਕਾਂ ਲਈ?
ਆਉਂਦਾ ਹੈਗਾ। ਜਿਵੇਂ ਲੁਧਿਆਣੇ ਦੇ ਵਿੱਚ ਵੀ ਘਟਨਾ ਪਿਛਲੇ ਸਮੇਂ ਦੇ ਵਿੱਚ ਵਾਪਰੀ ਸੀ, ਉਹ ਬੱਚਾ ਚੱਕਣ ਵਾਲੀ, ਬਾਅਦ 'ਚ ਉਸ ਬੱਚੇ ਦੀ ਲਾਸ਼ ਮਿਲਦੀ ਹੈ।
ਵਾਪਰੀ ਹੈ, ਵਾਪਰੀ ਹੈ,
ਮੈਂ ਜਦੋਂ ਕੱਲ੍ਹ ਦਾ ਫੋਟੋ ਦੇਖ ਰਿਹਾ ਨਾ ਉਸ ਬੱਚੇ ਦੀ, ਤਾਂ ਤੁਸੀਂ ਆਪਣੇ ਪਰਿਵਾਰਾਂ ਬਾਰੇ ਸੋਚਣ ਲੱਗ ਜਾਂਦੇ ਹੋ। ਜਗਪ੍ਰੀਤ ਜੀ, ਬੱਚੇ ਸਾਰਿਆਂ ਨੂੰ ਚੰਗੇ ਲੱਗਦੇ ਨੇ, ਪਰ ਤੁਸੀਂ ਦੇਖੋ ਕਿ ਅੱਗੇ ਆਪਾਂ ਜਦੋਂ ਆਪਾਂ ਬਚਪਨ ਹੁੰਦਾ ਸੀਗਾ ਤੇ ਆਪਾਂ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿੱਥੋਂ ਕਿੱਥੋਂ ਤੱਕ ਜਾ ਕੇ ਇਕੱਲੇ ਤੁਰ ਜਾਂਦੇ ਸੀ ਬੱਚੇ, ਤੇ ਮਾਪੇ ਭਾਲਣ ਵੀ ਨਹੀਂ ਜਾਂਦੇ ਸੀ, ਸ਼ਾਮ ਨੂੰ ਆਪੇ ਘਰੇ ਆ ਜਾਣਗੇ।
ਕਿੱਥੇ ਕਿੱਥੇ ਤੱਕ ਇਕੱਲੇ ਜਾ ਜਾਂਦੇ ਸੀ ਜੀ, ਆਪੇ ਆ ਜਾਣਗੇ।
ਤੇ ਅੱਜ ਬੱਚਿਆਂ ਪ੍ਰਤੀ ਹਰ ਮਾਪੇ ਦਾ ਡਰ ਬਣਿਆ ਪਿਆ ਕਿ ਥੋੜ੍ਹਾ ਜਿਹਾ ਗੇਟ ਤੋਂ ਬਾਹਰ ਗਿਆ
ਤੁਸੀਂ ਤੁਸੀਂ ਆਪਦੇ ਜਵਾਕ ਨੂੰ ਗਲੀ ਨਹੀਂ ਟੱਪਣ ਦੇ ਸਕਦੇ, ਤੇ ਫਿਰ ਇਹ ਹਾਲਾਤ ਹੈ ਰਹਿਣ ਵਾਲੇ, ਮੈਨੂੰ ਦੱਸ।
ਨਹੀਂ ਟੱਪਣ ਦਿੰਦੇ। ਮੈਂ ਆਪਣੇ ਬੱਚੇ ਨੂੰ ਕਹਿ ਦਿੰਦਾ।
ਔਰ ਮੈਂ ਹਾਲਾਤ ਦੇਖ ਕੇ ਹੈਰਾਨ ਹਾਂ, ਕਿਹੜੇ ਪਾਸੇ ਨੂੰ ਚੱਲੇ ਆ। ਇੱਕ ਪਾਸੇ ਤਾਂ ਆਪਾਂ ਇਹ ਦਾਅਵੇ ਕਰੀ ਜਾਂਦੇ ਹਾਂ ਕਿ ਪੰਜਾਬ ਤੋਂ ਵਧੀਆ ਸੁਖਾਲਾ ਕੋਈ ਹੈ ਹੀ ਨਹੀਂ, ਦੂਜੇ ਪਾਸੇ ਤੁਹਾਡੇ ਛੋਟੇ ਛੋਟੇ ਨਿਆਣੇ ਚੱਕੇ ਜਾ ਰਹੇ ਆ।
ਜਗਪ੍ਰੀਤ ਜੀ, ਪੰਜਾਬ ਦੇ ਹਾਲਾਤਾਂ ਬਾਰੇ ਜੇ ਗੱਲ ਕਰੀਏ ਕਿ ਪਹਿਲਾਂ ਵਾਲੇ ਸਮੇਂ 'ਚ ਜੇ ਆਪਾਂ ਨਵੀਂ ਸਰਕਾਰ ਦੀ ਗੱਲ ਕਰਦੇ ਹਾਂ, ਇਹ ਨਹੀਂ ਕਿ ਅੱਜ ਦੀ ਸਰਕਾਰ 'ਚ ਵਾਪਰ ਰਿਹਾ, ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਘਟਨਾਵਾਂ ਵਾਪਰਦੀਆਂ ਸੀ, ਲੁੱਟਾਂ ਖੋਹਾਂ ਨੂੰ ਲੈ ਕੇ ਬੱਚੇ ਚੱਕੇ ਜਾਣ। ਹੁਣ ਤੁਸੀਂ ਕੱਲ੍ਹ ਦੀ ਘਟਨਾ ਲੈ ਲਓ, ਰਾਮਪੁਰਾ ਫੂਲ ਦੇ ਵਿੱਚੋਂ ਇੱਕ ਬੱਚਾ ਜਿਹੜਾ ਉਹ ਚੱਕ ਲਿਆ ਜਾਂਦਾ ਹੈਗਾ, ਬਾਅਦ 'ਚ ਫੋਟੋਆਂ ਵੀ ਆ ਜਾਂਦੀਆਂ, ਵੀਡੀਓ ਵੀ ਆ ਜਾਂਦੀ ਹੈ ਕਿ ਮੋਟਰਸਾਈਕਲ ਦੇ ਉੱਤੇ ਜਿਹੜਾ ਬੰਦਾ ਲੈ ਕੇ ਜਾ ਰਿਹਾ ਉਸ ਨੂੰ ਬਰਗਲਾ ਕੇ ਲੈ ਕੇ ਜਾ ਰਿਹਾ, ਕੌਣ ਆ ਬੰਦਾ ਨਹੀਂ ਪਤਾ ਲੱਗ ਰਿਹਾ। ਪਰ ਮਤਲਬ ਫਿਕਰ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਉੱਤੇ ਸਾਰੇ ਲੋਕ ਜ਼ਾਹਰ ਕਰਨ ਲੱਗ ਜਾਂਦੇ ਆ ਕਿ ਬੱਚਾ ਚੱਕਿਆ ਗਿਆ। ਅੱਜ ਉਹ ਬੱਚਾ ਮਲੇਰਕੋਟਲਾ ਦੇ ਨੇੜੇ ਇੱਕ ਕਿਸੇ ਵਿਅਕਤੀ ਨੂੰ ਮਿਲਦਾ ਹੈਗਾ ਨਹਿਰ ਦੇ ਕਿਨਾਰੇ ਬੇਹੋਸ਼ੀ ਦੀ ਹਾਲਤ ਦੇ ਵਿੱਚ। ਤੁਸੀਂ ਇਹ ਦੇਖ ਲਓ ਹਾਲਾਤ ਕੀ ਨੇ ਪੰਜਾਬ ਦੇ।
ਭਗਤਾ ਜੀ, ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਐਦੋਂ ਵੱਧ ਮਾੜੇ ਹਾਲਾਤ ਨਹੀਂ ਦੇਖੇ ਨਹੀਂ ਜਾ ਸਕਦੇ। ਕਿਉਂ?
ਹੂੰ
ਤੁਹਾਡੀ ਅੱਧੀ ਪੀੜ੍ਹੀ ਨਸ਼ੇ 'ਚ ਹੈ।
ਜੀ।
ਕੱਲ੍ਹ ਅਸੀਂ ਰਾਤੀ ਸ਼ਾਇਦ ਆਈ ਜਾਂਦੇ ਸੀ ਲੁਧਿਆਣੇ ਤੋਂ ਪਟਿਆਲੇ, ਰਾਹ 'ਚ ਇੱਕ ਕਰੂਜ਼ ਗੱਡੀ ਪਹਿਲਾਂ ਉਹਨੇ ਟੱਕਰ ਮਾਰੀ ਕਿਸੇ ਦੇ ਵਿੱਚ, ਫਿਰ ਉਹ ਘੁੰਮ ਕੇ ਡਿਵਾਈਡਰ ਦੇ ਵਿੱਚ ਜਾ ਵੱਜੀ ਇੰਨੀ ਸਪੀਡ ਤੇ।
ਹੂੰ ਜੀ ਹੂੰ
ਅਸੀਂ ਰੁਕੇ, ਵੇਖਿਆ ਪੂਰੇ ਨਸ਼ੇ ਨਾਲ ਰੱਜੇ ਹੋਏ ਪੂਰੇ ਤਿੰਨੇ ਜਾਣੇ।
ਹੂੰ
ਇੱਕ ਇੱਕ ਤਾਂ ਉਤਰਿਆ ਨਹੀਂ ਥੱਲੇ, ਪਿੱਛੇ ਬੈਕ ਸੀਟ ਤੇ ਬੈਠਾ, ਥੱਲੇ ਨਹੀਂ, ਉਹਨੂੰ ਪਤਾ ਨਹੀਂ ਵੀ ਗੱਡੀ ਵੱਜ ਗਈ ਨਹੀਂ ਵੱਜੀ, ਕੀ ਹੋਇਆ ਕੀ ਨਹੀਂ ਹੋਇਆ।
ਉੱਥੇ ਬੰਦਾ ਜੇ ਉਹਨਾਂ ਨਾਲ ਖੜਦਾ ਵੀ ਫਿਰ ਤਾਂ ਆਪ ਫਸਣ ਵਾਲਾ ਕੰਮ ਆ।
ਆਪ ਫਸਣ ਵਾਲਾ ਕੰਮ ਹੈ।
ਹਾਂ
ਨਹੀਂ, ਅਸੀਂ ਖੈਰ ਉਹਨਾਂ ਦੀ ਗੱਡੀ ਸਾਈਡ ਤੇ ਲਵਾਈ ਤੇ ਉੱਥੋਂ ਨਿਕਲੇ, ਉਹਨਾਂ ਨੂੰ ਵੇਖ ਕੇ ਵੀ ਸਹੀ ਹੈ ਕਿ ਨਹੀਂ ਸਹੀ। ਹਾਲਾਂਕਿ ਉਹ ਜਾਨੀ ਮਾਲੀ ਸੇਫ ਸੀਗੇ ਸਾਰੇ, ਹਨਾ, ਵੀ ਕੁਝ ਹੋਇਆ ਨਹੀਂ ਸੀਗਾ। ਪਰ ਮੈਂ ਹਾਲਾਤ ਦੇਖ ਕੇ ਹੈਰਾਨ ਆ, ਕਿਹੜੇ ਪਾਸੇ ਨੂੰ ਚੱਲੇ ਆ।
ਹੂੰ ਤੁਸੀਂ ਇਹ ਦੇ
ਪਹਿਲਾਂ ਆਪਾਂ ਇਹ ਸੁਣਿਆ ਸੀਗਾ ਵੀ ਤਾਰਾਂ ਚੱਕ ਲਈਆਂ, ਚੱਲ ਲੋਹਾ ਖਾ ਗਏ ਜਾਂ ਸਰੀਏ ਚੱਕ ਕੇ ਲੈ ਗਏ, ਇੱਦਾਂ ਦੀਆਂ ਗੱਲਾਂ ਸੁਣੀਆਂ ਸੀ, ਹਨਾ।
ਹੂੰ ਨਹੀਂ, ਇਹ ਆਪਾਂ ਇਹ ਨਹੀਂ ਨਾ ਕਹਿ ਸਕਦੇ ਵੀ ਹੁਣ ਉਹਨਾਂ ਨੇ ਚੱਕਿਆ, ਹੁਣ ਇਹ ਇਹਦੇ ਪਿੱਛੇ ਕੀ ਘਟਨਾ ਹੋ ਸਕਦੀ ਹੈ, ਕਿਸ ਦੀ ਸਾਜ਼ਿਸ਼ ਹੋ ਸਕਦੀ ਹੈ।
ਜਵਾਕ ਚੱਕ ਕੇ ਲੈ ਗਏ, ਸੋਨਾ ਲੁੱਟ ਲਿਆ। ਪਰ ਪਰ ਫਿਕਰ ਤਾਂ ਹੈ ਨਾ, ਕੱਲ੍ਹ ਨੂੰ ਕੱਲ੍ਹ ਨੂੰ ਤੁਸੀਂ ਇਹ ਗੱਲ ਕਿਵੇਂ ਕਹਿ ਦੋਗੇ ਵੀ ਪੰਜਾਬ ਸੇਫ ਹੈ ਰਹਿਣ ਵਾਸਤੇ ਜਵਾਕਾਂ ਲਈ?
ਕਈ ਵਾਰੀ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਨਿਕਲ ਆਉਂਦਾ ਹੈਗਾ। ਹੂੰ ਜਿਵੇਂ ਲੁਧਿਆਣੇ ਦੇ ਵਿੱਚ ਵੀ ਘਟਨਾ ਪਿਛਲੇ ਸਮੇਂ ਦੇ ਵਿੱਚ ਵਾਪਰੀ ਸੀ, ਉਹ ਬੱਚਾ ਚੱਕਣ ਵਾਲੀ, ਬਾਅਦ 'ਚ ਉਸ ਬੱਚੇ ਦੀ ਲਾਸ਼ ਮਿਲਦੀ ਹੈ।
ਵਾਪਰੀਆਂ ਵਾਪਰੀਆਂ
ਪਰ ਮੈਂ ਮੈਂ ਜਦੋਂ ਕੱਲ੍ਹ ਦਾ ਫੋਟੋ ਦੇਖ ਰਿਹਾ ਨਾ ਉਸ ਬੱਚੇ ਦੀ, ਤਾਂ ਤੁਸੀਂ ਆਪਣੇ ਪਰਿਵਾਰਾਂ ਬਾਰੇ ਸੋਚਣ ਲੱਗ ਜਾਂਦੇ ਹੋ। ਜਗਪ੍ਰੀਤ ਜੀ, ਬੱਚੇ ਸਾਰਿਆਂ ਨੂੰ ਚੰਗੇ ਲੱਗਦੇ ਨੇ, ਪਰ ਤੁਸੀਂ ਦੇਖੋ ਕਿ ਅੱਗੇ ਆਪਾਂ ਜਦੋਂ ਆਪਾਂ ਬਚਪਨ ਹੁੰਦਾ ਸੀਗਾ ਤੇ ਆਪਾਂ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿੱਥੋਂ ਕਿੱਥੋਂ ਤੱਕ ਜਾ ਕੇ ਇਕੱਲੇ ਤੁਰ ਜਾਂਦੇ ਸੀ ਬੱਚੇ, ਤੇ ਮਾਪੇ ਭਾਲਣ ਵੀ ਨਹੀਂ ਜਾਂਦੇ ਸੀ, ਸ਼ਾਮ ਨੂੰ ਆਪੇ ਘਰੇ ਆ ਜਾਣਗੇ।
ਕਿੱਥੇ ਕਿੱਥੋਂ ਤੱਕ ਇਕੱਲੇ ਜਾ ਜਾਂਦੇ ਸੀ ਜੀ, ਆਪੇ ਆ ਜਾਣਗੇ।
ਤੇ ਅੱਜ ਬੱਚਿਆਂ ਪ੍ਰਤੀ ਹਰ ਮਾਪੇ ਦਾ ਡਰ ਬਣਿਆ ਪਿਆ ਕਿ ਥੋੜ੍ਹਾ ਜਿਹਾ ਗੇਟ ਤੋਂ ਬਾਹਰ ਗਿਆ
ਤੁਸੀਂ ਤੁਸੀਂ ਆਪਦੇ ਜਵਾਕ ਨੂੰ ਗਲੀ ਨਹੀਂ ਟੱਪਣ ਦੇ ਸਕਦੇ, ਤੇ ਫਿਰ ਇਹ ਹਾਲਾਤ ਹੈ ਰਹਿਣ ਵਾਲੇ।
ਨਹੀਂ ਟੱਪਣ ਦਿੰਦੇ। ਮੈਂ ਆਪਣੇ ਬੱਚੇ ਨੂੰ ਕਹਿ ਦੇਣਾ।
ਮੈਨੂੰ ਦੱਸ, ਇੱਕ ਪਾਸੇ ਤਾਂ ਆਪਾਂ ਇਹ ਦਾਅਵੇ ਕਰੀ ਜਾਂਦੇ ਹਾਂ ਕਿ ਪੰਜਾਬ ਤੋਂ ਵਧੀਆ ਸੁਖਾਲਾ ਕੋਈ ਹੈ ਹੀ ਨਹੀਂ, ਦੂਜੇ ਪਾਸੇ ਤੁਹਾਡੇ ਛੋਟੇ ਛੋਟੇ ਨਿਆਣੇ ਚੱਕੇ ਜਾ ਰਹੇ ਆ।
ਹੂੰ ਹੂੰ ਆ ਤੁਸੀਂ
ਇਹ ਇਹ ਖਬਰ ਇਹ ਦੇਖੋ, ਚੋਰੀਆਂ ਜਾਂ ਕਿਸੇ ਦਾ ਜਾਨੀ ਨੁਕਸਾਨ ਕਰਨਾ ਇਹ ਆਮ ਗੱਲ ਹੋ ਗਈ ਹੈ।
ਜੀ
ਚੰਡੀਗੜ੍ਹ ਦੇ ਵਿੱਚ ਕਰੋੜ ਰੁਪਏ ਦਾ ਉਹ ਉਹ ਪੱਟ ਕੇ ਲੈ ਗਈ, ਜਿਹੜਾ ਕਾਰ ਚਾਰਜਰ ਨਵਾਂ ਲਾਉਂਦੇ ਆਪਾਂ ਨਵੀਂ ਇਲੈਕਟ੍ਰਿਸਿ ਇਲੈਕਟ੍ਰਿਕ ਕਾਰਾਂ ਨੂੰ ਚਾਰਜ ਕਰਨ ਵਾਸਤੇ।
ਹੂੰ ਜੀ
ਚੰਡੀਗੜ੍ਹ ਤੋਂ ਸੇਫ ਸਿਟੀ ਤਾਂ ਨਹੀਂ ਹੈਗੀ ਕੋਈ।
ਹੂੰ
ਲੱਖਾਂ ਕੈਮਰੇ ਉਹਨਾਂ ਨੇ ਲਾਤੇ ਉੱਥੇ, ਉਹ ਕਰੋੜਾਂ ਰੁਪਏ ਦਾ ਸਮਾਨ ਉਹ ਪੱਟ ਕੇ ਲੈ ਗਏ।
ਉੱਥੋਂ ਵੀ ਲੈ ਕੇ ਚੱਕ ਕੇ। ਹੂੰ
ਸਿਰਫ ਐਮ ਸੀ ਵੀ ਛੱਡੇ ਆ ਜੀ, ਕਹਿੰਦੇ ਆਹ ਵੀ ਲੈ ਜਾਂਦੇ, ਆਹ ਕੋ ਛੱਡੇ।
ਹੂੰ ਹੁਣ ਉਹ ਬੱਚੇ ਦੀ ਮੈਂ ਹੁਣੇ ਵੀਡੀਓ ਦੇਖ ਰਿਹਾ ਸੀਗਾ, ਜਿਹੜਾ ਬੱਚਾ ਕੱਲ੍ਹ ਚੱਕਿਆ ਗਿਆ, ਅੱਜ ਮਲੇਰਕੋਟਲੇ ਕੋਲੇ ਮਿਲਦਾ। ਜਿਸ ਵਿਅਕਤੀ ਨੂੰ ਮਿਲਦਾ ਹੈਗਾ ਉਸਨੇ ਵੀਡੀਓ ਬਣਾਈ ਹੋਈ ਹੈ ਇੱਕ ਮੋਟਰ ਦੇ ਕੋਲੇ ਖੜ੍ਹ ਕੇ ਕਿ ਇਹ ਬੱਚਾ ਮੈਨੂੰ ਨਹਿਰ ਦੇ ਕਿਨਾਰੇ ਇਹ ਬੇਹੋਸ਼ੀ ਦੀ ਹਾਲਤ 'ਚ ਮਿਲਿਆ, ਮੈਂ ਇਹਨੂੰ ਆਪਣੇ ਘਰ ਲੈ ਕੇ ਜਾ ਰਿਹਾ। ਅਗਲਾ ਵੀ ਡਰਦਾ ਨਾ, ਜਿਸ ਜਿਸ ਨੂੰ ਉਹ ਮਿਲਿਆ ਗਾ, ਜਿਹੜਾ ਮਦਦ ਕਰ ਰਿਹਾ ਉਹ ਵੀ ਡਰਦਾ ਕਿ ਕਿਤੇ ਕੱਲ੍ਹ ਨੂੰ ਮੇਰੇ 'ਤੇ ਨਾ ਉਹ ਐਕਸ਼ਨ ਕੋਈ ਆ ਜਾਏ ਕਿ ਹਾਂ ਵੀ ਤੈਨੂੰ ਕਿਵੇਂ ਮਿਲਿਆ। ਹਾਲਾਂਕਿ ਮਤਲਬ ਗੱਲਬਾਤ ਤਾਂ ਹੁੰਦੀ ਹੈ, ਹੁਣ ਬੱਚੇ ਰਾਹੀਂ ਜਾਂ ਆਲੇ ਦੁਆਲੇ ਰਾਹੀਂ ਇਹ ਪਤਾ ਲੱਗੂਗਾ ਵੀ ਬੱਚਾ ਚੱਕਿਆ ਕਿਹਨੇ ਸੀ ਤੇ ਕੀ ਕਾਰਨ ਸੀ ਉਹਦੇ ਪਿੱਛੇ।
ਭਗਤਾ ਜੀ, ਪੁਲਿਸ ਚਾਹਵੇ ਤਾਂ ਕੀ ਕੁਛ ਵੀ ਕਰ ਸਕਦੀ।
ਤਾਂ ਕੁਝ ਵੀ ਕਰ ਸਕਦੀ। ਹੂੰ
ਜਦੋਂ ਮਹਾਰਾਣੀ ਪਰਨੀਤ ਕੌਰ ਦੇ ਖਾਤੇ ਚੋਂ ਪੱਚੀ ਲੱਖ ਕੇ ਕਿੰਨੇ ਦੀ ਹੇਰਾਫੇਰੀ ਠੱਗੀ ਵੱਜ ਗਈ ਸੀ ਪੰਜਾਬ ਪੁਲਿਸ ਹੀ ਸੀ ਨਾ, ਉਹ ਪਤਾ ਨਹੀਂ ਕਲਕੱਤੇ ਕੇ ਅਸਾਮ ਜਾ ਕੇ ਉਹਨਾਂ ਨੂੰ ਫੜ ਕੇ ਲੈ ਆਂਦਾ ਹੈ ਵਿਦਇਨ ਟੂ ਡੇਜ਼, ਵਿਦਇਨ ਟੂ ਡੇਜ਼।
ਜੀ, ਹਾਂ, ਉਹ ਤਾਂ ਭਾਲ ਲਿਆ। ਹੂੰ ਨਹੀਂ ਫਿਰ ਉਹ ਉਹ ਫਿਰ ਬੰਦੇ ਬੰਦੇ ਦਾ ਹੀ ਫਰਕ ਹੁੰਦਾ ਨਾ ਜੀ, ਉਹ ਬੰਦੇ ਬੰਦੇ ਦਾ ਹੀ ਫਰਕ ਹੁੰਦਾ ਨਾ। ਉਹ ਰਾਜੇ ਨੇ ਤੇ ਇੱਕ ਪਾਸੇ ਆਮ ਬੰਦੇ ਨੇ।
ਫਿਰ ਇਹ ਕੀ ਹੈ? ਨਹੀਂ ਨਹੀਂ, ਫਿਰ ਕਿਉਂ, ਮੈਨੂੰ ਇਹ ਗੱਲ ਦੱਸੋ ਨਾ ਤੁਸੀਂ, ਕਿਉਂ ਇਹ ਚੀਜ਼?
ਹਾਂ ਹਾਂ, ਇਹ ਸੋਚਣਾ ਪੈਣਾ।
ਕੱਲ੍ਹ ਨੂੰ ਤੁਹਾਡੇ ਬੱਚੇ ਜੇ ਵੱਡੇ ਹੋਣਗੇ ਪੰਜਾਬ 'ਚ, ਤੁਹਾਨੂੰ ਤਾਂ ਪਹਿਲਾਂ ਤੁਸੀਂ ਉਹਨਾਂ ਦੇ ਡਰ ਤੇ ਮਾਰੇ ਰਹੋ, ਜੇ ਉਹ ਵੱਡੇ ਹੋ ਗਏ ਤਾਂ ਫਿਰ ਉਹਨਾਂ ਨੂੰ ਨਸ਼ੇ ਤੋਂ ਬਚਾ ਲਓ, ਫਿਰ ਅਖੀਰ ਉਹਨਾਂ ਨੂੰ ਇਹ ਕਹਿ ਕੇ ਤੋਰ ਦਿਓ ਵੀ ਇਹ ਪੰਜਾਬ ਸੇਫ ਨਹੀਂ ਹੈ, ਬਾਰ੍ਹਵੀਂ ਤੋਂ ਬਾਅਦ ਬਾਹਰ ਜਾਂਦੇ ਰਹੋ ਜੀ ਤੁਸੀਂ ਤਾਂ।
ਤੇ ਬਾਹਰ ਭੇਜ ਦਿਓ। ਹੂੰ
ਹੁਣ ਤਾਂ ਬਾਹਰ ਵਾਲਾ ਕੰਮ ਵੀ ਔਖਾ ਕਰਤਾ ਕੈਨੇਡਾ ਨੇ।
ਜੀ।
ਤਾਂ ਇਹ ਚੀਜ਼ਾਂ ਸਰਕਾਰਾਂ ਨੂੰ ਵੀ ਸੋਚਣੀਆਂ ਪੈਣੀਆਂ ਕਿ ਆਪਦੇ ਮਾਹੌਲ ਨੂੰ ਕਿਉਂ ਇਹ ਕਿਉਂ ਹੋ ਰਿਹਾ।
ਜੀ।
ਅੱਧਾ ਤਾਂ ਨਸ਼ੇ 'ਚ ਹੈ, ਅੱਧਾ ਜਿਹੜਾ ਉਹਨਾਂ ਕੋਲ ਜੌਬਸ ਨਹੀਂ ਹੈ, ਉਹਨਾਂ ਕੋਲ ਕੰਮ ਨਹੀਂ ਹੈ ਕੋਈ।
ਹੂੰ
ਤੇ ਬੰਦਾ ਮਰਦਾ ਕੀ ਨਹੀਂ ਕਰਦਾ, ਇੱਕ ਕਹਾਵਤ ਬਣੀ ਹੈ ਨਾ, ਮਰਦਾ ਕੀ ਨਹੀਂ ਕਰਦਾ, ਤਾਂ ਉਹ ਹਿਸਾਬ ਹੈ, ਜਿਹਦਾ ਦਾਅ ਲੱਗੂਗਾ ਉਹ ਕਰੂਗਾ।
ਜੀ। ਜੀ। ਜੀ।
ਇਹ ਤਾਂ ਤੁਹਾਨੂੰ ਇਹ ਚੀਜ਼ਾਂ ਸੋਚਣੀਆਂ ਪੈਣੀਆਂ, ਸਰਕਾਰਾਂ ਨੂੰ ਇਹ ਚੀਜ਼ਾਂ ਸੋਚਣੀਆਂ ਪੈਣੀਆਂ ਕਿ ਆਪਣੇ ਪੰਜਾਬ ਦਾ ਮਾਹੌਲ ਠੀਕ ਕਰਨ।
ਜੀ।